ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹੈਗੀ ਹਾਂ। ਅੱਜ ਫਿਰ ਮੈਂ ਆ ਗਈ ਕਿਚਨ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਚੌਲਾਂ ਦੀਆਂ ਪਿੰਨੀਆਂ ਰੰਗ ਬਿਰੰਗੀਆਂ ਕਲਰਫੁੱਲ ਵਾਲੀਆਂ, ਤੇ ਨਾਲੇ ਬਣਨਗੀਆਂ ਲੈਸ ਦੈਨ ਦਸ ਮਿੰਟ ਦੇ ਵਿੱਚ ਵਿੱਚ ਆਪਾਂ ਬਣਾਵਾਂਗੇ। ਤੇ ਆਜੋ ਕਿਚਨ ਦੇ ਵਿੱਚ, ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿਵੇਂ ਆਪਾਂ ਬਣਾਉਂਦੇ ਹਾਂ ਇਹਨਾਂ ਨੂੰ।
ਹਾਂਜੀ, ਇਹ ਮੈਂ ਲਿੱਤਾ ਹੈ ਇੱਕ ਕੌਲੀ ਚੌਲਾਂ ਦੇ ਆਟੇ ਦੀ। ਜੇ ਤੁਹਾਡੇ ਕੋਲ ਆਟਾ ਨਹੀਂ ਹੈਗਾ, ਤੁਸੀਂ ਚੌਲਾਂ ਨੂੰ ਪੀਸ ਕੇ ਵੀ ਉਹਨੂੰ ਆਟਾ ਬਣਾ ਸਕਦੇ ਆ। ਤੇ ਇੱਕ ਕੌਲੀ ਮੈਂ ਮਿਣੀ ਹੈ ਚੌਲਾਂ ਦੇ ਆਟੇ ਦੀ, ਤੇ ਇਹਨੂੰ ਪਾ ਕੇ ਮੈਂ ਚੰਗੀ ਤਰ੍ਹਾਂ ਭੁੰਨ ਰਹੀ ਹਾਂ। ਓਨਾ ਚਿਰ ਇਹਨੂੰ ਭੁੰਨਣਾ ਜਿੰਨਾ ਚਿਰ ਮੈਨੂੰ ਲੱਗ ਇਹਨੂੰ ਹੋ ਨਾ ਜਾਣਾ ਛੇ ਸੱਤ ਮਿੰਟ ਭੁੰਨਦੇ ਨੂੰ। ਤੇ ਛੇ ਸੱਤ ਮਿੰਟ ਤੋਂ ਬਾਅਦ ਆਪਾਂ ਇਹਨੂੰ ਅੱਗੇ ਤੋਰਾਂਗੇ, ਕਿਉਂਕਿ ਇਹਨੂੰ ਲੋ ਗੈਸ 'ਤੇ ਭੁੰਨਣਾ ਪੈਂਦਾ। ਇਹਦਾ ਆਪਾਂ ਕਲਰ ਨਹੀਂ ਚੇਂਜ ਕਰਨਾ, ਆਪਾਂ ਜਸਟ ਇਹਨੂੰ ਭੁੰਨਣਾ ਆ। ਤੇ ਇਹਦੇ ਵਿੱਚ ਮੈਂ ਕੋਈ ਨਟ ਨਹੀਂ ਪਾਉਣੇ, ਕਿਉਂਕਿ ਤੁਸੀਂ ਨਟ ਪਾ ਸਕਦੇ ਹੋ ਪਰ ਇਹਦੇ ਵਿੱਚ ਮੈਂ ਨਹੀਂ ਪਾਉਣੇ, ਕਿਉਂਕਿ ਨਟ ਜਿਹੜੇ ਹੁੰਦੇ ਆ ਕਈ ਵਾਰ ਬਜ਼ੁਰਗ ਹੈਗੇ ਆ ਤੇ ਜਾਂ ਬੱਚੇ ਨਹੀਂ ਲਾਈਕ ਕਰਦੇ, ਇਸ ਕਰਕੇ ਮੈਂ ਇਹਦੇ ਵਿੱਚ ਨਟ ਨਹੀਂ ਪਾਏ। ਤੇ ਇਹ ਬਜ਼ੁਰਗਾਂ ਲਈ ਸੌ ਵਧੀਆ ਹੁੰਦੀਆਂ ਖਾਣੀਆਂ ਪਿੰਨੀਆਂ, ਤਾਂ ਕਿ ਭੁੱਖ ਘੱਟ ਲੱਗਦੀ ਹੈ ਇਹਦੇ ਨਾਲ, ਤੇ ਠੰਡ ਆ ਗਈ, ਚਾਹ ਦੇ ਨਾਲ ਕੁਛ ਨਾ ਕੁਛ ਖਾਣ ਨੂੰ ਚਾਹੀਦਾ ਹੁੰਦਾ, ਇਸ ਕਰਕੇ। ਇਹ ਹੋ ਗਏ ਛੇ ਮਿੰਟ ਹੋ ਗਏ ਮੈਨੂੰ ਭੁੰਨਦੀ ਨੂੰ। ਤੇ ਇਹਦੇ ਵਿੱਚ ਮੈਂ ਪਾਈ ਅੱਧੀ ਕੌਲੀ, ਹੁਣ ਮੈਂ ਪਾਤੀ ਸ਼ੂਗਰ ਦੀ, ਤੇ ਅੱਧਾ ਕੌਲੀ ਪਾਈ ਹੈ ਮਿਲਕ ਪਾਊਡਰ ਦੀ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ ਆ ਤੇ ਲੋ ਗੈਸ ਤੇ ਮਿਕਸ ਕਰਨਾ ਆ, ਤੇ ਇਹਨੂੰ ਤੇਜ਼ ਗੈਸ ਨਹੀਂ ਕਰਨਾ, ਜੇ ਬਾਹਲਾ ਤੇਜ਼ ਕਰਤਾ ਇਹਨੇ ਮੱਚ ਜਾਣਾ। ਤੇ ਆਪਾਂ ਇਹਨੂੰ ਹੌਲੀ ਹੌਲੀ ਕਰਕੇ ਇਹਨੂੰ ਹਿਲਾਈ ਜਾਣਾ, ਤੇ ਗੈਸ ਤੇ ਬਿਲਕੁਲ ਲੋ ਤੇ ਕਰਤਾ ਹੁਣ, ਪਹਿਲਾਂ ਥੋੜ੍ਹਾ ਜਿਹਾ ਸੀਗਾ ਤੇ ਪਰ ਹੁਣ ਬਿਲਕੁਲ ਲੋ ਤੇ ਗੈਸ ਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਆ। ਜਦੋਂ ਮੈਨੂੰ ਲੱਗਾ ਕਿ ਆਪਾਂ ਨੂੰ ਲੱਗਾ ਕਿ ਸਾਰਾ ਕੁਛ ਮਿਕਸ ਹੋ ਗਿਆ, ਤੇ ਫਿਰ ਇਹਦੇ ਵਿੱਚ ਆਪਾਂ ਪਾਉਣਾ ਦੁੱਧ। ਦੁੱਧ ਜਿਵੇਂ ਚੌਥਾ ਹਿੱਸਾ ਪਾਉਣਾ ਆਪਾਂ, ਜਿਹੜੀ ਕੌਲੀ ਭਾਂਡਾ ਜੋ ਵੀ ਤੁਸੀਂ ਮਿਣਿਆ ਆ, ਓਨਾ ਕੁ ਦੁੱਧ ਪਾ ਕੇ ਉਹਨੂੰ ਚੰਗੀ ਤਰ੍ਹਾਂ ਹਿਲਾ ਕੇ ਤੇ ਮਿਕਸ ਕਰੀ ਜਾਣਾ ਕਰੀ ਜਾਣਾ ਤੇ ਚੰਗੀ ਤਰ੍ਹਾਂ ਮਿਕਸ ਕਰਨਾ ਜਿੰਨ ਚਿਰ ਤੁਹਾਨੂੰ ਪਤਾ ਨਾ ਲੱਗ ਜਾਵੇ ਵੀ ਇਹਦੇ ਲਈ ਐਨਫ ਹੈਗਾ ਦੁੱਧ ਜਾਂ ਤੁਹਾਨੂੰ ਥੋੜ੍ਹਾ ਘਣਾ ਹੋਰ ਪਾਉਣਾ ਪੈਣਾ ਥੋੜ੍ਹਾ ਜਿਹਾ। ਤੇ ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਦੀ ਗੈਸ ਬਿਲਕੁਲ ਮੇਰੀ ਲੋ ਆ। ਤੇ ਫਿਰ ਹੁਣ ਆ ਜਦੋਂ ਇਹ ਮਿਕਸ ਹੋ ਗਿਆ ਤੇ ਆਪਾਂ ਗੈਸ ਇਹਦੀ ਬਿਲਕੁਲ ਕਰ ਦੇਣੀ ਬੰਦ, ਕਿਉਂਕਿ ਆਪਣਾ ਜਿਹੜਾ ਪਤੀਲਾ ਹੈਗਾ ਉਹ ਗਰਮ ਆ। ਬਸ ਇਹਨੂੰ ਚੰਗੀ ਤਰ੍ਹਾਂ ਇਹਨੂੰ ਹਿਲਾ ਹਿਲਾ ਕੇ ਇਹਨੂੰ ਮਿਕਸ ਕਰਨਾ ਆ, ਕਿਉਂਕਿ ਕਈ ਥਾਂ 'ਤੇ ਗਿੱਲਾ ਜ਼ਿਆਦਾ ਸੁੱਕਾ ਇੱਦਾਂ ਹੋਵੇ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਬਸ ਫਿਰ ਆਪਣੇ ਰੈਡੀ ਆ, ਤੇ ਇਹ ਬਣ ਜਾਂਦੀਆਂ ਲੈਸ ਦੈਨ ਦਸ ਮਿੰਟ ਦੇ ਵਿੱਚ, ਤੇ ਇੰਨੀਆਂ ਸਵਾਦ ਬਣਦੀਆਂ ਪਿੰਨੀਆਂ। ਤੇ ਇਹ ਹੈਗੀਆਂ ਸਪੈਸ਼ਲੀ ਬਜ਼ੁਰਗਾਂ ਲਈ, ਜਿਹੜੇ ਠੰਡ ਹੋ ਜਾਂਦੀ ਹੈ ਤੇ ਉਹਨਾਂ ਨੂੰ ਕੁਛ ਖਾਣ ਨੂੰ ਚਾਹੀਦਾ ਹੁੰਦਾ ਚਾਹ ਦੇ ਨਾਲ, ਤੇ ਇਸ ਕਰਕੇ ਇਹ ਉਹਨਾਂ ਲਈ ਵਧੀਆ। ਮੈਂ ਨਟ ਇਸ ਕਰਕੇ ਇਹ 'ਚ ਕੋਈ ਨਹੀਂ ਪਾਇਆ, ਕਿਉਂਕਿ ਕਈ ਬੱਚੇ ਵੀ ਨਟ ਨਹੀਂ ਲਾਈਕ ਕਰਦੇ ਤੇ ਕਈ ਬਜ਼ੁਰਗਾਂ ਤੋਂ ਖਾਣੀ ਹੁੰਦੀ, ਇਸ ਕਰਕੇ ਜੇ ਤੁਸੀਂ ਤੁਹਾਡੀ ਪਸੰਦ ਆ, ਜੇ ਤੁਸੀਂ ਨਟ ਵਗੈਰਾ ਪਾਉਣੇ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਤੇ ਬਸ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ, ਤੇ ਮੈਂ ਬਣਾਉਣੀ ਆ ਰੰਗ ਬਿਰੰਗੀਆਂ ਪਿੰਨੀਆਂ। ਤੇ ਇਹਨੂੰ ਮਿਕਸ ਕਰਕੇ ਹੁਣ ਚੰਗੀ ਤਰ੍ਹਾਂ ਮੈਂ ਦੇਖ ਕੇ ਇਹਨਾਂ ਦੇ ਕਰੂੰਗੀ ਤਿੰਨ ਹਿੱਸੇ, ਕਿਉਂਕਿ ਮੈਂ ਤਿੰਨ ਕਲਰ 'ਚ ਬਣਾਉਣੀਆਂ ਆ। ਤੇ ਇਹਦੇ ਵਿੱਚ ਕਲਰ ਹੋਣਗੇ ਤਿੰਨ ਤੇ ਡਿਫਰੈਂਟ ਡਿਫਰੈਂਟ ਕਲਰ ਹੋਣਗੇ। ਆ ਇਹ ਫੂਡ ਕਲਰਸ ਹੈਗੇ, ਕੋਈ ਹੋਰ ਕਲਰ ਨਹੀਂ ਹੈਗੇ। ਇਹ ਆਮ ਦੁਕਾਨਾਂ ਤੋਂ ਤੁਹਾਨੂੰ ਫੂਡ ਕਲਰ ਮਿਲ ਜਾਂਦਾ। ਫੂਡ ਕਲਰ ਹੈ ਤੇ ਇਹ ਕਲਰ ਤਿੰਨ ਤਰ੍ਹਾਂ, ਦੋ ਤਰ੍ਹਾਂ ਦਾ ਮੈਂ ਲਿਆ ਹੈ। ਇੱਕ ਮੈਂ ਲਿੱਤਾ ਔਰੇਂਜ ਤੇ ਇੱਕ ਮੈਂ ਲਿੱਤਾ ਹੈਗਾ ਯੈਲੋ।
ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ ਵੱਟਾਂਗੇ ਇਹਨਾਂ ਦੀਆਂ ਪਿੰਨੀਆਂ। ਤੇ ਗਰਮ ਆ ਹਜੇ ਕਾਫੀ। ਤੇ ਫਿਰ ਇਹਦੇ ਵਿੱਚ ਦੂਜੇ ਪਾਸੇ ਇੱਕ ਮੈਂ ਬਣਾਉਂਗੀ ਵਾਈਟ। ਤੁਹਾਨੂੰ ਦਿਖਾਉਣੀ ਆ ਕਿ ਕਿੰਨੇ ਸੋਹਣੇ ਕਲਰ ਦੀਆਂ ਇਹ ਪਿੰਨੀਆਂ ਬਣਦੀਆਂ ਤੇ ਕਿਹਦਾ ਨਹੀਂ ਜੀ ਕਰਦਾ ਇਹੋ ਜਿਹੀਆਂ ਪਿੰਨੀਆਂ ਬਣਾ ਕੇ ਖਾਣ ਨੂੰ। ਨਾਲੇ ਤਾਂ ਹੈਲਥੀ ਆ, ਘਿਓ ਤੋਂ ਬਿਨਾਂ ਆ। ਖੰਡ ਜ਼ਰੂਰ ਪਾਈ, ਜੇ ਤੁਸੀਂ ਖੰਡ ਨਹੀਂ ਪਾਉਣੀ ਤੁਸੀਂ ਗੁੜ ਵੀ ਪਾ ਸਕਦੇ ਹੋ, ਪਰ ਗੁੜ ਨਾਲ ਫਿਰ ਇਹ ਥੋੜ੍ਹੀਆਂ ਜਿਹੀਆਂ ਦੂਜੇ ਥੋੜ੍ਹੀਆਂ ਗਿੱਲੀਆਂ ਜਿਹੀਆਂ ਹੋ ਜਾਂਦੀਆਂ। ਇਸ ਕਰਕੇ ਦੇਖੋ ਕਿੰਨਾ ਸੋਹਣਾ ਕਲਰ ਹੈਗਾ, ਯੈਲੋ ਬਣਿਆ ਤੇ ਇਦਾਂ ਹੀ ਔਰੇਂਜ ਤੇ ਚਿੱਟਾ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਲਿਓ ਤੇ ਨਵੀਂ ਨਵੀਆਂ ਚੀਜ਼ਾਂ ਲੈ ਕੇ ਤੁਹਾਨੂੰ ਬਣਾ ਕੇ ਦਿਖਾਉਂਗੀ। ਆਹ ਦੇਖੋ ਜੀ, ਕਿਹਦਾ ਨਹੀਂ ਜੀ ਕਰਦਾ ਇਹਨਾਂ ਨੂੰ ਖਾਣ ਦਾ। ਕਿੰਨੇ ਪਿਆਰੇ ਕਲਰ ਲੱਗਦੇ ਤੇ ਕਿੰਨੀਆਂ ਸੋਹਣੀਆਂ ਹੈ ਚੌਲਾਂ ਦੀਆਂ ਪਿੰਨੀਆਂ। ਤੇ ਇਹਨੂੰ ਬੱਚੇ ਵੀ ਲਾਈਕ ਕਰਨਗੇ ਤੇ ਬਜ਼ੁਰਗਾਂ ਨੇ ਤਾਂ ਖਾ ਹੀ ਲੈਣੀਆਂ ਆ। ਤੇ ਤੁਸੀਂ ਇਹਨੂੰ ਉਦੋਂ ਵੀ ਵੱਧ ਪਸੰਦ ਕਰੋਗੇ। ਚਾਹ ਦੇ ਨਾਲ ਹੈਲਥੀ ਪਿੰਨੀ ਚੱਕ ਕੇ ਖਾਓ, ਨਾਲੇ ਭੁੱਖ ਨਹੀਂ ਲੱਗਦੀ ਜ਼ਿਆਦਾ ਚਿਰ। ਅੱਜ ਦਾ ਬਲੌਗ ਆਪਣੇ ਇੱਥੇ ਤੱਕ ਸੀ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।